ਸਿਰ ਦੇ ਭਾਰ ਖੜੇ ਹੋ ਗਏ ਤੇ ਕਹਿਣ ਲੱਗੇ ਬ੍ਰਾਹਮਣ ਦੇਵਤਾ ਸੁਣਿਆ ਤੁਹਾਡੇ ਕੋਲ ਬੜਾ ਗਿਆਨ ਹੈ ਬੜੀ ਸਮਝ ਆਵੇ ਕੋਈ ਕੀਮਤੀ ਗੱਲ ਸਾਡੀ ਝੋਲੀ 'ਚ ਵੀ ਪਾਓ ਜੋ ਸਾਡੀ ਜ਼ਿੰਦਗੀ 'ਚ ਕੰਮ ਆਵੇ ਅੱਖਾਂ ਖੋਲੀਆਂ ਨੇ ਇਸ ਤੜਪ ਦੇ ਰਾਮਣ ਨੇ ਔਰ ਇੰਜ ਮੁਸਕਰਾਇਆ ਹੈ ਜਿਵੇਂ ਕਿਸੇ ਬੱਚੇ ਤੇ ਕਿਸੇ ਨਾਦਾਨ ਤੇ ਅੱਖਾਂ ਮੀਟ ਲਈਆਂ ਤੜਪ ਰਿਹਾ ਸ੍ਰੀਚਾਰਾ ਪ੍ਰਾਣ ਨਿਕਲ ਰਹੇ ਸਨ ਨਹੀਂ ਕੁਛ ਬੋਲੇ। ਲਕਸ਼ਮਣ ਵਾਪਸ ਆ ਗਿਆ ਹੈ। ਕਹਿੰਦਾ ਭਗਵਾਨ ਉਹ ਤੇ ਬੋਲਦਾ ਹੀ ਨਹੀਂ। ਤੇ ਜਦ ਬੋਲਦਾ ਹੀ ਨਹੀਂ ਉਹਦੇ ਕੋਲ ਕੀ ਗਿਆਨ ਲਈਏ। ਰਾਮ ਕਹਿੰਦੇ ਨੇ ਪੁਰਖਾ ਤੇਰੇ ਕੋਲ ਉਹ ਵਸਪ ਨਹੀਂ ਹੈ ਗਿਆਨ ਲੈਣ ਦਾ। ਜਿਸ ਦੇ ਕੋਲ ਗਿਆਨ ਲਈਦਾ ਹੈ ਉਹਦੇ ਸਿਰ ਦੇ ਭਾਰ ਨਹੀਂ ਖੜੇ ਹੋ ਜਾਂਦਾ ਜਾਂ ਉਸਦੇ ਕਦਮਾਂ ਦੇ ਵਿੱਚ ਖੜਾ ਹੋ ਕੇ ਹੱਥ ਜੋੜ ਕੇ ਗਿਆਨ ਦੀ ਮੰਗ ਕਰ। ਉਹ ਜਿਸ ਦੇ ਕਦਮਾਂ ਦੇ ਵਿੱਚ ਰਾਮ ਆਪਣੇ ਭਰਾ ਨੂੰ ਖੜਾ ਕਰਨਾ ਚਾਹੁੰਦੇ ਨੇ ਯਕੀਨ ਜਾਣੋ ਮਨੁੱਖ ਕੋਈ ਮਾਮੂਲੀ ਪੱਦਰ ਦਾ ਨਹੀਂ ਹੋ ਸਕਦਾ ਬੜਾ ਕੀਮਤੀ ਮਨੁੱਖ ਵਕਤ ਦਾ ਕੀਮਤੀ ਇਨਸਾਨ ਹੈ ਕਦਮਾਂ ਵਿੱਚ ਖੜਾ ਹੋਇਆ ਲਕਸ਼ਮਣ ਔਰ ਕਹਿੰਦਾ ਹੱਥ ਜੋੜ ਕੇ اے ਬ੍ਰਾਹਮਣ ਦੇਵਤਾ ਜੋ ਜ਼ਿੰਦਗੀ ਦਾ ਕੀਮਤੀ ਅਨੁਭਵ ਹੈ ਇਸ ਆਖਰੀ ਸਮੇਂ ਸਾਡੀ ਝੋਲੀ ਚ ਪਾਵਾ ਰਾਵਣ ਦੇ ਨੇਤਰ ਖੁੱਲ੍ਹੇ ਨੇ ਬੋਲਿਆ اے ਲਕਸ਼ਮਣ ਹੁਣ ਤੈਨੂੰ ਲੈਣ ਦੀ ਢੰਗ ਆਇਆ ਹੈ ਹੁਣ ਤੈਨੂੰ ਪ੍ਰਾਪਤ ਕਰਨ ਦਾ ਢੰਗ ਆਇਆ ਹੈ ਸੁਣ ਮਨੁੱਖ ਦੀ ਜ਼ਿੰਦਗੀ ਦੇ ਕੱਲ ਕਦੇ ਹੀ ਨਹੀਂ ਆਉਂਦਾ ਜੋ ਜ਼ਰੂਰੀ ਕੰਮ ਹੋਵੇ ਉਸ ਨੂੰ ਹਮੇਸ਼ਾ ਹੀ ਅੱਜ ਕਰ ਲੈਣਾ ਚਾਹੀਦਾ ਹੈ ਮਲਤਵੀ ਨਹੀਂ ਕਰਨਾ ਚਾਹੀਦਾ ਕੱਲ ਤੇ ਨਹੀਂ ਸੁੱਟਣਾ ਚਾਹੀਦਾ ਪੋਛ ਬੋਨ ਨਹੀਂ ਕਰਨਾ ਚਾਹੀਦਾ ਉਹਨੂੰ ਮਲਤਵੀ ਨਹੀਂ ਕਰਨਾ ਚਾਹੀਦਾ ਅੱਜ ਹੀ ਕਰਨਾ ਚਾਹੀਦਾ ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਨੈ ਬਿਲੰਬਧਰਮੰ ਬਿਲੰਬ ਪਾਪੰ ਜੋ ਕਿਸੇ ਜ਼ਰੂਰੀ ਕੰਮ ਨੂੰ ਕੱਲ ਤੇ ਛੁੱਟ ਰਿਹਾ ਹੈ ਉਹ ਜ਼ਰੂਰੀ ਕੰਮ ਹੋ ਹੀ ਨਹੀਂ ਸਕੇਗਾ ਰਹਿ ਜਾਏਗਾ ਮਨੁੱਖ ਬਹੁਤ ਕੁਝ ਜ਼ਰੂਰੀ ਕੱਲ ਤੇ ਛੁੱਟਦਾ ਪੈਸ ਤੋਂ ਹੀ ਪਤਾ ਚੱਲਦਾ ਹੈ ਕਿ ਬੰਦਾ ਖੁਦ ਗੈਰ ਜ਼ਰੂਰੀ ਹੋ ਗਿਆ ਕੁਝ ਵੀ ਨਹੀਂ ਇਹ ਅੰਮ੍ਰਿਤ ਛਕਣ ਨੂੰ ਕੱਲ ਤੇ ਛੁੱਟਦਾ ਹੈ ਇਹ ਸ਼ਰਾਬ ਪੀਣ ਅੱਜ ਹੀ ਪੀਣੀ ਹੈ ਹੁਣੇ ਪੀਣੀ ਹੈ ਇਹ ਸੱਚ ਬੋਲਣ ਨੂੰ ਕੱਲ ਤੇ ਛੱਡਦਾ ਹੈ ਝੂਠ ਬੋਲਣਾ ਅੱਜ ਹੀ ਬੋਲਣਾ ਹੈ ਹੁਣੇ ਹੀ ਬੋਲਣਾ ਹੈ ਇਹ ਕਿਸੇ ਤੇ ਦਇਆ ਕਰਨ ਨੂੰ ਕੱਲ ਤੇ ਛੱਡਦਾ ਹੈ ਕਠੋਰਤਾ ਨਾਲ ਪੇਸ਼ ਆਣਾ ਹੈ ਅੱਜ ਹੀ ਆਉਣਾ ਹੈ ਹੁਣੇ ਹੀ ਆਉਣਾ ਹੈ ਮਨੁੱਖ ਅਕਸਰ ਜੰਗਿਆਈਆਂ ਨੂੰ ਕੱਲ ਤੇ ਛੱਡ ਦਿੰਦਾ ਹੈ ਉਹਦੀ ਜ਼ਿੰਦਗੀ ਚ ਕਦੀ ਚੰਗਿਆਈ ਫਲੀ ਬਹੁਤ ਵੀ ਨਹੀਂ ਹੋ ਸਕਦੀ